ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਜਾਏ ਆ, ਚਾਲੀ ਚਾਲੀ ਸਿੰਘਾਂ ਨੇ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ ਤੇ ਪੰਦਰਾਂ ਸਾਲ ਦਾ ਜੁਝਾਰ ਸਿੰਘ, ਬਾਬਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨਿਡਰ ਹੋ ਕੇ ਮੈਦਾਨੇ ਜੰਗ 'ਚ ਉਤਰਿਆ। ਇਹ ਜਿਹੜੀ ਆਪਣੀ ਡਿਕਸ਼ਨਰੀ ਹੈ, ਮੇਰੀ ਆਪਣੀ ਅੰਦਰ ਦੀ ਡਿਕਸ਼ਨਰੀ, ਉਹਦੇ ਵਿੱਚ ਹਾਰ ਨਾਮ ਦਾ ਜਾਂ ਡਰ ਨਾਮ ਦਾ ਸ਼ਬਦ ਮੈਂ ਦਾਖਲ ਨਹੀਂ ਹੋਣ ਦਿੱਤਾ। ਡਰ ਕਿਤੇ ਵੀ ਨਹੀਂ ਸੀਗਾ ਜੀ। ਬਹੁਤ ਜ਼ਿਆਦਾ ਖਤਰਨਾਕ ਗੇਮ ਹੈ, ਪਰ ਜਿੰਨਾ ਵੱਡਾ ਖਤਰਾ ਹੁੰਦਾ ਓਨਾ ਵੱਡਾ ਫਿਰ ਨਾਮ ਵੀ ਹੁੰਦਾ ਜੀ। ਹਾਂਜੀ, ਖਤਰੇ ਨੂੰ ਮੈਂ ਭੁੱਲ ਕੇ ਹੀ ਚੱਲਦਾ ਜੀ ਹਮੇਸ਼ਾ, ਖਤਰੇ ਨੂੰ ਯਾਦ ਨਹੀਂ ਜੀ ਰੱਖਦਾ। ਜੀ ਵੀ ਬੰਦਾ ਵੀ ਥੋੜ੍ਹਾ ਹੈਵੀ, ਤੇਰੇ ਨਾਲੋਂ ਜ਼ਿਆਦਾ ਹੈਵੀ ਹੈ, ਪਾਵਰਫੁਲ ਵੀ ਹੈ, ਲੰਬਾ ਵੀ ਹੈ, ਵੀ ਧਿਆਨ ਨਾਲ ਖੇਡੀ, ਤਾਂ ਡਰ ਨਹੀਂ ਜੀ ਲੱਗਿਆ। ਮੈਂ ਸਗੋਂ ਹੋਰ ਐਕਸਾਈਟਡ ਹੋ ਗਿਆ ਵੀ ਹੁਣ ਹੋਰ ਸਵਾਦ ਆਊਗਾ।
ਰਵਿੰਦਰ ਦੁਮਛੇੜੀ, ਜੋ ਕਿ ਨਾਮੀ ਪਹਿਲਵਾਨ ਹੋਏ ਨੇ, ਉਹਨਾਂ ਨੇ ਹਿੰਦ ਕੇਸਰੀ, ਪੰਜਾਬ ਕੇਸਰੀ ਸਾਰੇ ਖਿਤਾਬ ਜਿੱਤੇ ਹੋਏ ਨੇ। ਉਹਨਾਂ ਨਾਲ ਕਿਸ ਤਰੀਕੇ ਦਾ ਰਿਸ਼ਤਾ ਜਾਂ ਉਹਨਾਂ ਨਾਲ ਕਿਵੇਂ ਤੁਸੀਂ ਭਲਵਾਨੀ ਦੇ ਕਿਹੜੇ ਕਿਹੜੇ ਗੁਰ ਸਿੱਖੇ ਨੇ ਜਿਹੜੇ ਉਹਨਾਂ ਕੋਲ ਮਿਲ ਕੇ ਤੁਸੀਂ?
ਗੱਲ
ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਪੰਜਾਬ, ਪੰਜਾਬ ਨੂੰ ਬਹੁਤ ਤਰੀਕੇ ਦੇ ਨਾਲ ਕਈ ਲੋਕਾਂ ਵੱਲੋਂ ਬਦਨਾਮ ਕੀਤਾ ਜਾਂਦਾ ਹੈ ਨਸ਼ੇ ਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ, ਦੂਜੇ ਪਾਸੇ ਪੰਜਾਬ ਬਰਬਾਦੀ ਦੇ ਰਾਹ ਦੇ ਉੱਤੇ ਹੈ। ਪਰ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਮਾਰਨ ਵਾਲਾ ਉਹ ਨੌਜਵਾਨ ਜਿਸ ਦੀ ਲਗਾਤਾਰ ਸੋਸ਼ਲ ਮੀਡੀਆ ਉੱਤੇ, ਕਈ ਚੈਨਲਾਂ ਉੱਤੇ ਵੀਡੀਓ ਵਾਇਰਲ ਹੋ ਰਹੀਆਂ ਨੇ। ਕੌਣ ਹੈ ਨੌਜਵਾਨ ਜਿਸ ਨੇ ਬੀਤੇ ਦਿਨੀ ਅਬੂ ਧਾਬੀ ਦੇ ਵਿੱਚ ਮੁਕਾਬਲਾ ਹੋਇਆ ਪਾਵਰ ਸਲੈਪ ਦਾ, ਜਿੱਥੇ ਕਿ ਭਾਰਤ ਦਾ ਪਹਿਲਾ ਸਿੱਖ ਨੌਜਵਾਨ ਜੁਝਾਰ ਸਿੰਘ ਚਮਕੌਰ ਸਾਹਿਬ ਦੀ ਧਰਤੀ ਤੋਂ ਜਨਮਿਆ ਹੋਇਆ ਅੱਜ ਪੂਰੇ ਦੇਸ਼ ਦੇ ਵਿੱਚ ਨਾਮ ਰੋਸ਼ਨ ਕਰ ਰਿਹਾ ਪੰਜਾਬ ਦਾ। ਦੱਸ ਦਿੱਤਾ ਉਸ ਨੌਜਵਾਨ ਨੇ ਕਿ ਪੰਜਾਬ ਅਜੇ ਹੀ ਵੱਸਦਾ ਹੈ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੇ ਉੱਤੇ। ਉਹਨਾਂ ਦੀ ਕਿਰਪਾ ਨਾਲ ਪੰਜਾਬ ਦੇ ਲੋਕ ਅੱਜ ਵੀ ਪੰਜਾਬ ਦਾ ਨਾਮ ਰੋਸ਼ਨ ਕਰਦੇ ਨੇ, ਪੰਜਾਬ ਦੇ ਨੌਜਵਾਨ ਹਰ ਮੁਕਾਬਲਾ ਜਿੱਤਦੇ ਨੇ। ਤੇ ਇੱਕ ਬੱਬੂ ਮਾਨ ਦਾ ਗੀਤ ਬਹੁਤ ਮਸ਼ਹੂਰ ਹੋਇਆ ਸੀ ਕਿ ਅੜਬ ਪੰਜਾਬੀ ਅਸਲਾ ਖੋਹ ਲੈਂਦੇ ਨੇ ਥੱਪੜ ਮਾਰ ਕੇ। ਉਸ ਨੌਜਵਾਨ ਨੇ ਥੱਪੜ ਮਾਰ ਕੇ ਨਾਮਣਾ ਖੱਟਿਆ, ਖਿਤਾਬ ਜਿੱਤਿਆ, ਭਾਰਤ ਦਾ ਨਾਮ ਰੋਸ਼ਨ ਕੀਤਾ। ਤਾਂ ਇਸ ਨੂੰ ਲੈ ਕੇ ਜੁਝਾਰ ਸਿੰਘ ਸਾਡੇ ਨਾਲ ਹੈ, ਜੋ ਕਿ ਦੇਸ਼ ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਦਾ ਤੇ ਨਾਲ ਦੀ ਨਾਲ ਪੂਰੇ ਭਾਰਤ ਦਾ ਨਾਮ ਰੋਸ਼ਨ ਕਰਕੇ ਆਇਆ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਜੀ ਇੰਨਾ ਮਾਣ ਬਖਸ਼ਣ ਦੇ ਲਈ।
ਬੱਬੂ ਮਾਨ ਦਾ ਗੀਤ ਸੀ ਇੱਕ, ਅੜਬ ਪੰਜਾਬੀ ਥੱਪੜ ਮਾਰ ਕੇ ਅਸਲਾ ਖੋਹ ਲੈਂਦੇ ਨੇ, ਤੇ ਜੁਝਾਰ ਸਿੰਘ ਨੇ ਉਸ ਗੇਮ ਦੀ ਉਹ ਥੱਪੜ ਮਾਰਨ ਵਾਲੀ ਹੈ, ਤਾਂ ਉਹਦੇ ਵਿੱਚ ਖਿਤਾਬ ਜਿੱਤ ਕੇ ਲਿਆਏ ਉਹ ਅਬੂ ਧਾਬੀ ਤੋਂ। ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਬਾਈ? ਕਿੰਨੀਆਂ ਕੁ ਵਿਸ਼ੇਸ਼ ਮਿਲ ਰਹੀਆਂ ਨੇ? ਕਿੰਨੇ ਕੁ ਲੋਕ ਅੱਜ ਤੁਹਾਨੂੰ ਫੋਨ ਤੇ ਕਾਲਸ ਦੇ ਰਹੇ ਨੇ? ਕਿੰਨਾ ਕੁ ਮਾਣ ਮਹਿਸੂਸ?
ਬਾਕੀ ਤੁਸੀਂ ਦੇਖਿਆ ਹੀ ਹੈ ਸੋਸ਼ਲ ਮੀਡੀਆ ਦੇ ਉੱਪਰ ਕਿ ਉਹ ਗੇਮ ਕਿੰਨੀ ਵਾਇਰਲ ਹੋ ਗਈ ਇੱਥੇ ਆਪਣੇ ਇੰਡੀਆ ਦੇ ਵਿੱਚ, ਹੈ ਨਾ ਜੀ। ਅਤੇ ਪਹਿਲਾਂ ਵੀ ਇੰਡੀਅਨ ਬਹੁਤ ਜ਼ਿਆਦਾ ਦੇਖਦੇ ਨੇ ਉਹਨੂੰ, ਫਾਈਟ ਨੂੰ, ਪਰ ਕਦੇ ਕਿਸੇ ਨੇ ਇਹ ਸੋਚਿਆ ਨਹੀਂ ਸੀ ਕਿ ਕੋਈ ਆਪਣਾ ਇੰਡੀਅਨ ਚਲੇ ਜੂਗਾ ਉੱਥੇ।
ਤੇ ਜਿੰਨੇ ਵੀ ਅਮਰੀਕਾ ਕੈਨੇਡਾ ਦੇ ਵਿੱਚ ਆਪਣੇ ਪੰਜਾਬੀ ਵਸਦੇ ਨੇ, ਉਹਨਾਂ ਦੇ ਉਹ ਤਾਂ ਵਿੱਚ ਰਹਿੰਦੇ ਨੇ ਜੀ ਇਸ ਗੇਮ ਦੇ, ਤਾਂ ਕਿਸੇ ਨੇ ਕਦੇ ਸੋਚਿਆ ਨਹੀਂ ਸੀ। ਜਦੋਂ ਮੈਂ ਚਲੇ ਗਿਆ ਤੇ ਫਿਰ ਜਾ ਕੇ ਜਿੱਤ ਵੀ ਦਰਜ ਕਰਤੀ ਪਹਿਲੀ ਆਪਣੀ, ਤਾਂ ਫਿਰ ਮਾਣ ਬਹੁਤ ਮਹਿਸੂਸ ਹੋ ਰਿਹਾ ਕਿ ਜਿੰਨੀ ਵਾਇਰਲ ਉਹ ਚੀਜ਼ਾਂ ਹੋ ਗਈਆਂ, ਮੈਂ ਇੰਨਾ ਸੋਚਿਆ ਨਹੀਂ ਸੀ। ਇੱਕ ਰੀਲ ਤਾਂ ਮੇਰੀ ਸੋਲਾਂ ਮਿਲੀਅਨ ਪਲੱਸ ਚਲੇ ਗਈ ਹੈ। ਹਾਂਜੀ।
ਅੱਛਾ ਬਾਈ, ਭਲਵਾਨੀ ਕਰਦੇ ਸੀ ਤੁਸੀਂ ਪਹਿਲਾਂ, ਭਲਵਾਨੀ ਤੋਂ ਬਾਅਦ ਇਸ ਪਾਸੇ ਨੂੰ ਕਿਵੇਂ ਚਲੇ ਗਏ? ਇਸ ਪਾਸੇ ਨੂੰ ਕਿਵੇਂ ਮਨ ਬਣਿਆ ਕਿ ਭਲਵਾਨੀ ਦੇ ਵਿੱਚ ਕਾਮਯਾਬੀ ਨਹੀਂ ਮਿਲੀ ਤਾਂ ਕਰਕੇ ਅਲੱਗ ਪਲੇਟਫਾਰਮ ਸ਼ੁਰੂ ਕਰਨਾ ਪਿਆ ਜਾਂ ਫਿਰ ਹੋਰ ਹੀ ਵਜ੍ਹਾ ਰਹੀ?
ਨਹੀਂ ਜੀ, ਇੱਦਾਂ ਜੀ ਮੈਂ ਹਾਂਜੀ ਮੈਂ ਪਹਿਲਾਂ ਬਚਪਨ ਤੋਂ ਭਲਵਾਨੀ ਕੀਤੀ ਹੈ। ਭਲਵਾਨੀ ਹੀ ਸਾਡਾ ਬੇਸ ਹੈ। ਭਲਵਾਨੀ ਤੋਂ ਸਭ ਕੁਝ ਮਿਲਿਆ। ਭਲਵਾਨੀ ਦੇ ਵਿੱਚ ਤਰੱਕੀ ਪੂਰੀ ਮਿਲੀ ਹੈ, ਪੈਸਾ ਵੀ ਬਹੁਤ ਮਿਲਿਆ। ਇਸ ਗੇਮ ਦੇ ਵਿੱਚ ਮੂਵ ਹੋਣ ਦਾ ਕਾਰਨ ਇਹ ਨਹੀਂ ਸੀ ਕਿ ਸ਼ਾਇਦ ਮੈਂ ਮੈਨੂੰ ਭਲਵਾਨੀ 'ਚ ਨਾ ਕੁਛ ਖੱਟਿਆ ਹੋਵੇ, ਇਹ ਸੀ ਕਿ ਮੇਰਾ ਸੁਪਨਾ ਸੀ ਇਹ, ਕਿਉਂਕਿ ਬਚਪਨ ਤੋਂ ਡਬਲਿਊ ਡਬਲਿਊ ਈ ਦੇਖਦੇ ਹੁੰਦੇ ਸੀ। ਫਿਰ ਉਹ ਪਤਾ ਲੱਗਿਆ ਸੀ ਨਕਲੀ ਹੈ। ਫਿਰ ਮੈਂ ਐਮ ਐਮ ਏ ਵਾਲੀ ਫਾਈਟ ਜਿਹੜੀ ਪਿੰਜਰੇ ਦੇ ਵਿੱਚ ਬੰਦ ਕਰਕੇ ਫਾਈਟ ਲੜੀ ਜਾਂਦੀ ਹੈ, ਮੈਂ ਉਹਦੇ ਵਿੱਚ ਮੂਵ ਹੋਇਆ, ਤਾਂ ਉਹਦੇ 'ਚ ਵਰਲਡ ਚੈਂਪੀਅਨ ਦੀ ਟਾਈਟਲ ਜਿੱਤੀ। ਤਾਂ ਫਿਰ ਇਹ ਮੇਰੇ ਆਪਣੇ ਸੁਪਨੇ ਸੀਗੇ ਜਿਨ੍ਹਾਂ ਨੂੰ ਸਾਕਾਰ ਕਰਨ ਦੇ ਲਈ ਮੈਂ ਇਹਦੇ ਵਿੱਚ ਆਇਆ। ਕੋਈ ਇੱਦਾਂ ਦਾ ਨਹੀਂ ਸੀਗਾ ਵੀ ਉੱਧਰ ਸ਼ਾਇਦ ਨਹੀਂ ਪੈਸਾ ਮਿਲਿਆ ਵੀ ਇੱਧਰ ਮਿਲੂਗਾ, ਤਾਂ ਵੀ ਇਹ ਮੈਂ ਸਭ ਕੁਛ ਠੀਕ ਸੀਗਾ, ਬਸ ਇਹ ਸ਼ੌਂਕ ਸੀਗਾ ਜੀ ਆਪਣਾ।
ਅਮ, ਜਦੋਂ ਅਸੀਂ ਵੀਡੀਓ ਦੇਖੀ ਹੈ, ਅ, ਗੋਰਾ ਪਹਿਲਾਂ ਤੁਹਾਡੇ ਥੱਪੜ ਮਾਰਦਾ ਹੈ, ਤਾਂ ਉਸ ਤੋਂ ਬਾਅਦ ਤੁਸੀਂ ਫਿਰ ਸ਼ੁਰੂ ਕਰਦੇ ਹੋ ਥੱਪੜ ਮਾਰ ਕੇ, ਫਿਰ ਉਸਦੀਆਂ ਕੰਨ, ਅੱਖਾਂ ਲਾਲ, ਸਭ ਕੁਝ ਹੋ ਜਾਂਦਾ ਗੋਰੇ ਦਾ। ਫਿਰ ਉਸ ਤੋਂ ਬਾਅਦ ਜੁਝਾਰ ਭੰਗੜਾ ਪਾਉਂਦਾ ਹੈ, ਪੱਟ ਤੇ ਥਾਪੀ ਮਾਰਦਾ ਬ- ਸਿੱਧੂ ਮੂਸੇਵਾਲੇ ਤਰ੍ਹਾਂ। ਕਿ ਭੰਗੜੇ ਪਾਉਣ ਦਾ ਕੀ ਰਾਜ ਸੀ, ਕਿ ਖੁਸ਼ੀ ਕਿੰਨੀ ਕੁ ਸੀ ਉਸ ਸਮੇਂ?
ਉਹ ਭੰਗੜਾ ਜੀ ਖੁਸ਼ੀ ਦੇ ਮਾਰੇ ਆਪਣੇ ਆਪ ਹੀ ਨਿਕਲਿਆ, ਆਪ ਮੁਹਾਰੇ ਨਿਕਲਿਆ। ਉਹ ਉੱਪਰੋਂ ਪਿੱਛੇ ਪੰਜਾਬੀ ਗਾਣਾ ਚੱਲ ਪਿਆ, ਤਾਂ ਫਿਰ ਆਪਣੇ ਆਪ ਹੀ ਭੰਗੜਾ ਪੈਣ ਲੱਗ ਗਿਆ ਅਤੇ ਉਹ ਸੈਲੀਬ੍ਰੇਸ਼ਨ ਸੀਗੀ, ਜਿੱਤ ਦੀ ਖੁਸ਼ੀ ਸੀਗੀ ਜੀ। ਅਤੇ ਪੰਜਾਬੀ ਹਮੇਸ਼ਾ ਆਪਣੀ ਜਿੱਤ ਦੀ ਖੁਸ਼ੀ ਭੰਗੜਾ ਪਾ ਕੇ ਹੀ ਜ਼ਾਹਰ ਕਰਦੇ ਆ, ਤਾਂ ਉਹਦੇ ਪਿੱਛੇ ਇਹੀ ਕਾਰਨ ਸੀਗਾ, ਹੋਰ ਤਾਂ ਕੋਈ ਨਹੀਂ ਜੀ।
ਕਿੰਨੇ ਕੁ ਲੋਕ ਸੀ ਉਸ ਰਿੰਗ ਦੇ ਵਿੱਚ ਦੇਖਣ ਵਾਲੇ? ਪੰਜਾਬੀ ਵੀ ਸੀ ਜਾਂ ਫਿਰ ਉੱਧਰ ਦੇ ਜਿੰਨੇ ਅ, ਅਬੂ ਧਾਬੀ ਦੇ ਰਹਿਣ ਵਾਲੇ ਸੀ ਉਹੀ ਸਾਰੇ?
ਨਹੀਂ ਜੀ, ਪੂਰਾ ਅਮੈਰੀਕਾ ਦੇ ਲੋਕ ਸੀਗੇ, ਯੂਰਪੀਅਨ ਲੋਕ ਸੀਗੇ ਅਤੇ ਉੱਥੇ ਦੇ ਸ਼ੇਖ ਸੀਗੇ, ਆਪਣੇ ਅਬੂ ਧਾਬੀ ਦੇ ਵਿੱਚ ਰਹਿਣ ਵਾਲੇ ਇੰਡੀਅਨ ਸੀਗੇ, ਪੰਜਾਬੀ ਵੀ ਸੀਗੇ, ਅਤੇ ਜ਼ਿਆਦਾ ਨਹੀਂ ਤਾਂ ਕੋਈ ਦਸ ਤੋਂ ਬਾਰਾਂ ਕੁ ਹਜ਼ਾਰ ਦੇ ਕਰੀਬ ਲੋਕ ਸੀਗੇ ਉਸ ਅਰੀਨਾ ਦੇ ਅੰਦਰ, ਅਤੇ ਸਾਰੇ ਹੀ ਸਾਨੂੰ ਦੇਖਣ ਦੇ ਲਈ ਉੱਥੇ ਆਏ ਹੋਏ ਸੀਗੇ।
ਅੱਛਾ ਬਾਈ, ਜਿਹੜੀ ਇਹ ਸੱਟ ਵੱਜੀ ਹੋਈ ਆ ਅੱਖ ਤੇ ਇੱਕ ਗੱਲ੍ਹ ਵਾਲੇ ਪਾਸੇ, ਇਹਦਾ ਕੀ ਕਾਰਨ ਬਣਿਆ ਕਿ ਜਦੋਂ ਅੰਗਰੇ- ਜਿਹੜੇ ਗੋਰੇ ਨੇ ਥੱਪੜ ਮਾਰਿਆ ਉਸ ਸਮੇਂ ਦੀ ਸੱਟ ਹੈ ਜਾਂ ਫਿਰ ਉਸਨੇ ਕੋਈ ਜਾਣਬੁੱਝ ਕੇ ਕੋਈ ਗੇਮ ਗਲਤ ਖੇਲੀ ਹੈ ਕਿ ਤਾਂ ਕਰਕੇ?
ਹਾਂਜੀ, ਕਿਉਂਕਿ ਇਹ ਗੇਮ ਹੈ ਕੋਈ ਵੀ, ਉਦੋਂ ਤੱਕ ਮਾਨਤਾ ਨਹੀਂ ਉਹਨੂੰ ਮਿਲਦੀ ਜਦੋਂ ਤੱਕ ਉਹਦੇ ਵਿੱਚ ਸੇਫਟੀਆਂ ਨਾ ਹੋਣ। ਇਹ ਬਹੁਤ ਵਧੀਆ ਸੇਫ ਗੇਮ ਹੈ, ਪਰ ਉਸ ਗੋਰੇ ਨੇ ਜਾਣ ਬੁੱਝ ਕੇ ਮੇਰੇ ਫਾਉਲ ਖੇਡਿਆ, ਮੇਰੇ ਜਾਣ ਬੁੱਝ ਕੇ ਫਾਉਲ ਮਾਰਿਆ ਸੀ, ਕਿ ਉਹਨੂੰ ਇਹ ਸੀ ਕਿ ਸ਼ਾਇਦ ਵੀ ਮੈਂ ਇਹਨੂੰ ਪਹਿਲਾਂ ਡੈਮੇਜ ਕਰ ਲੂੰਗਾ ਇੱਕ ਫਾਉਲ ਦੇ ਨਾਲ ਤੇ ਫਾਈਨਲ ਦੇ ਵਿੱਚ ਆਖਰੀ ਥੱਪੜ ਦੇ ਵਿੱਚ ਸ਼ਾਇਦ ਬੇਹੋਸ਼ ਕਰ ਲੂੰਗਾ ਵੀ ਸਹੀ ਮਾਰ ਕੇ, ਪਰ ਮੈਂ ਹੋਰ ਜ਼ਿਆਦਾ ਮਜ਼ਬੂਤ ਹੋ ਕੇ ਗਿਆ ਫਿਰ ਫਾਉਲ ਤੋਂ ਬਾਅਦ।
ਦੱਸਿਆ ਕਿ ਤੁਹਾਡਾ ਵਜਨ ਘੱਟ ਸੀ, ਉਹਦਾ ਵਜਨ ਵੀ ਜ਼ਿਆਦਾ ਸੀ, ਥੱਪੜ ਹੀ ਭਾਰੀ ਹੋਏਗਾ ਜਿਹੜਾ ਬੰਦਾ ਤ- ਸਰੀਰ ਤਕੜਾ ਹੁੰਦਾ ਹੈ। ਪਰ ਡਰ ਜਿਹਾ ਨਹੀਂ ਲੱਗਿਆ ਇੱਕ ਵਾਰੀ, ਜਾਂ ਫਿਰ ਗੁਰੂਆਂ ਦੀ ਧਰਤੀ ਦੇ ਉੱਤੇ ਗਏ ਸੀ, ਮਾਣ ਸੀ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ, ਗੁਰੂਆਂ ਦੇ ਉੱਤੇ ਮਾਣ ਸੀ ਕਿ ਭਾਵੇਂ ਅੱਗੇ ਜਿਹੜਾ ਮਰਜ਼ੀ ਹੋਵੇ, ਜਿੱਤ ਕੇ ਆਣੀ ਗੇਮ ਆਪਾਂ?
ਹਾਂਜੀ, ਤੁਹਾਨੂੰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਗ- ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦੇ ਜਾਏ ਆ, ਚਾਲੀ ਚਾਲੀ ਸਿੰਘਾਂ ਨੇ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ ਤੇ ਪੰਦਰਾਂ ਸਾਲ ਦਾ ਜੁਝਾਰ ਸਿੰਘ, ਬਾਬਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਅ, ਨਿਡਰ ਹੋ ਕੇ ਮੈਦਾਨੇ ਜੰਗ 'ਚ ਉਤਰਿਆ। ਤਾਂ ਬਚਪਨ ਤੋਂ ਹੀ ਮੇਰੇ ਜਿਹੜੀ ਆਪਣੀ ਡਿਕਸ਼ਨਰੀ ਹੈ, ਮੇਰੀ ਆਪਣੀ ਅੰਦਰ ਦੀ ਡਿਕਸ਼ਨਰੀ, ਉਹਦੇ ਵਿੱਚ ਹਾਰ ਨਾਮ ਦਾ ਜਾਂ ਡਰ ਨਾਮ ਦਾ ਸ਼ਬਦ ਮੈਂ ਦਾਖਲ ਨਹੀਂ ਹੋਣ ਦਿੱਤਾ। ਡਰ ਕਿਤੇ ਵੀ ਨਹੀਂ ਸੀਗਾ ਜੀ।
ਅੱਛਾ, ਤੁਸੀਂ ਸ਼ੁਰੂ ਸੁਪਨਾ ਸੀ ਅ, ਕੋਈ ਇਹ ਜਾਂ ਕੁਝ ਹੋਰ ਬਣਨ ਦਾ ਸੁਪਨਾ ਸੀ ਤੁਹਾਡਾ?
ਨਹੀਂ, ਮੇਰਾ ਸੁਪਨਾ ਹੀ ਸੀ ਵੀ ਮਾਰਸ਼ਲ ਆਰਟਸ ਦੀਆਂ ਸੋਲਾਂ ਪਲੱਸ ਗੇਮਾਂ ਹੈ, ਫਾਈਟਿੰਗ ਗੇਮਾਂ, ਵੀ ਵੱਧ ਤੋਂ ਵੱਧ ਗੇਮਾਂ ਦੇ ਵਿੱਚ ਮੈਂ ਖੇਡਾਂ ਵਰਲਡ ਲੈਵਲ ਦੇ ਉੱਪਰ।
ਮੈਂ ਬਾਪੂ ਜੀ ਨਾਲ ਵੀ ਗੱਲ ਕਰਦੇ ਤੁਹਾਡੇ ਨਾਲ, ਕਹਿੰਦੇ ਸਾਨੂੰ ਵੀ ਡਰ ਲੱਗਦਾ ਸੀ ਕਿ ਇਹ ਗੇਮ ਜਿਹੜੀ ਬਹੁਤ ਖਤਰਨਾਕ ਹੈ, ਕੁਝ ਵੀ ਹੋ ਸਕਦਾ ਇਸ ਗੇਮ ਦੇ ਵਿੱਚ, ਪਰ ਕਹਿੰਦਾ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੇਰਾ ਨਾਮ, ਦੇਸ਼ ਦਾ ਨਾਮ, ਚਮਕੌਰ ਸਾਹਿਬ ਧਰਤੀ ਦਾ ਨਾਮ ਬਹੁਤ ਉੱਚੇ ਲੈਵਲ ਤੱਕ ਰੋਸ਼ਨ ਕੀਤਾ ਹੈ।
ਹਾਂਜੀ, ਬਿਲਕੁਲ, ਅ, ਬਹੁਤ ਜ਼ਿਆਦਾ ਖਤਰਨਾਕ ਗੇਮ ਹੈ, ਪਰ ਜਿੰਨਾ ਵੱਡਾ ਖਤਰਾ ਹੁੰਦਾ ਉਨਾ ਵੱਡਾ ਫਿਰ ਨਾਮ ਵੀ ਹੁੰਦਾ ਜੀ। ਹਾਂਜੀ, ਉਹ ਇਸੇ ਕਰਕੇ ਫਿਰ ਇਹ ਇੰਨਾ ਜ਼ਿਆਦਾ ਵਾਇਰਲ ਹੋਇਆ ਜੀ ਮੈਂ। ਤਾਂ ਉਹ ਖਤਰੇ ਨੂੰ ਮੈਂ ਭੁੱਲ ਕੇ ਹੀ ਚੱਲਦਾ ਜੀ ਹਮੇਸ਼ਾ, ਖਤਰੇ ਨੂੰ ਯਾਦ ਨਹੀਂ ਜੀ ਰੱਖਦਾ।
ਅੱਗੇ ਵੀ ਵੱਡੇ ਵੱਡੇ ਖਤਰਿਆਂ ਨਾਲ ਮੁਕਾਬਲਾ ਕਰੋਗੇ ਫਿਰ? ਹੁਣ ਕੀ ਅੱਗੇ ਅੱਗੇ ਹੁਣ ਇਸ ਦੇ ਵਿੱਚ ਕੀ ਕਰਨ ਜਾ ਰਹੇ ਹੋ? ਹੋਰ ਕੋਈ ਗੇਮ ਕਿ ਜਦ ਤੁਸੀਂ ਸੋਲਾਂ ਪਲੱਸ ਕਿਹਾ ਗੇਮਾਂ ਨੇ, ਤਾਂ ਉਹਦੇ ਵਿੱਚ ਵੀ ਅਜਮਾਓਗੇ ਕਿਸਮਤ ਫਿਰ?
ਹਜੇ ਤਾਂ ਜੀ ਮੈਂ ਸਿਰਫ ਪਾਵਰ ਸਲੈਪ ਦੇ ਵਿੱਚ ਹੈਵੀਵੇਟ ਦੀ ਹੈਵੀਵੇਟ ਚੈਂਪੀਅਨ ਦੀ ਵਰਲਡ ਚੈਂਪੀਅਨ ਬਣਨ ਦੀ ਅ, ਤਿਆਰੀ ਕਰ ਕਰ ਰਿਹਾ ਕਿ ਇਹਦੇ ਹੀ ਮੁਕਾਬਲੇ ਲੜਨੇ ਆ ਮੈਂ ਦੋ ਤੋਂ ਤਿੰਨ ਹੋਰ। ਫਿਰ ਮੈਨੂੰ ਅ, ਦੋ ਮੁਕਾਬਲਿਆਂ ਤੋਂ ਬਾਅਦ ਤੀਜਾ ਮੁਕਾਬਲਾ ਮੈਨੂੰ ਹੈਵੀਵੇਟ ਚੈਂਪੀਅਨ ਬਣਨ, ਹੈਵੀਵੇਟ ਦੀ ਚੈਂਪੀਅਨਸ਼ਿਪ ਟਾਈਟਲ ਬੈਲਟ ਦੇ ਲਈ ਮੈਨੂੰ ਮਿਲੂਗਾ ਤੇ ਉਹਦੀ ਤਿਆਰੀ 'ਚ ਹੈ ਜੀ ਹੁਣ।
ਅੱਛਾ, ਜਦੋਂ ਤੁਸੀਂ ਜਾਂਦੇ ਹੋ ਅਬੂ ਧਾਬੀ ਦੇ ਵਿੱਚ, ਸਾਹਮਣੇ ਦੱਸਦੇ ਹੋਣੇ ਤੁਹਾਨੂੰ ਕੋਚ ਤੁਹਾਡੇ ਕਿ ਇਹ ਇਹਦੇ ਨਾਲ ਮੁਕਾਬਲਾ ਹੋਣਾ ਹੈ, ਤਾਂ ਕੋਈ ਮਨ ਦੇ ਵਿੱਚ ਉਸ ਕ- ਸਮੇਂ ਡਰ ਜਿਹਾ ਤਾਂ ਨਹੀਂ ਰਿਹਾ ਕਿ ਜਾਂ ਫਿਰ ਉਸ ਬੰਦੇ ਨੇ ਕਿਵੇਂ ਤੁਹਾਡੇ ਨਾਲ ਕ- ਵਿਤਕਰਾ ਕੀਤਾ, ਜਾਂ ਫਿਰ ਉਹਨੂੰ ਇਹ ਲੱਗਿਆ ਕਿ ਇਹ ਸਰਦਾਰ, ਇਹ ਦਾੜ੍ਹੀ ਵਾਲਾ ਕੌਣ ਆ ਗਿਆ, ਕਿ ਇਹਦੇ ਨਾਲ ਕੀ ਮੁਕਾਬਲਾ ਕਰਨਾ ਮੈਂ?
ਹਾਂਜੀ, ਫੋਟੋ ਤਾਂ ਮੈਂ ਚਲੋ ਸਾਨੂੰ ਪਹਿਲਾਂ ਹੀ ਇੱਕ ਇੱਕ ਮਹੀਨਾ ਪਹਿਲਾਂ ਮਿਲ ਜਾਂਦਾ ਸਾਰਾ ਕੁਝ ਵੀ ਕਿਹਦੇ ਨਾਲ ਮੁਕਾਬਲਾ ਹੈ, ਪਰ ਜਦੋਂ ਆਮ ਆਮੋ ਸਾਹਮਣੇ ਦੇਖਿਆ ਤਾਂ ਉਦੋਂ ਇੱਕ ਵਾਰ ਮੇਰੇ ਕੋਚ ਨੇ ਵੀ ਮੈਨੂੰ ਕਿਹਾ, ਜਿਹੜਾ ਮੇਰਾ ਮੈਨੇਜਰ ਸੀਗਾ ਪੰਕਜ ਖੰਨਾ, ਉਹਨੇ ਵੀ ਕਿਹਾ ਸੀ ਵੀ ਬੰਦਾ ਵੀ ਥੋੜ੍ਹਾ ਹੈਵੀ, ਤੇਰੇ ਨਾਲੋਂ ਜ਼ਿਆਦਾ ਹੈਵੀ ਹੈ, ਪਾਵਰਫੁਲ ਵੀ ਹੈ, ਲੰਬਾ ਵੀ ਹੈ, ਵੀ ਧਿਆਨ ਨਾਲ ਖੇਡੀ। ਤਾਂ ਡਰ ਨਹੀਂ ਜੀ ਲੱਗਿਆ, ਮੈਂ ਸਗੋਂ ਹੋਰ ਐਕਸਾਈਟਡ ਹੋ ਗਿਆ ਵੀ ਹੁਣ ਹੋਰ ਸਵਾਦ ਆਊਗਾ ਵੀ ਹਾਂ ਹਾਂ, ਵੀ ਹੁਣ ਹੋਰ ਸਵਾਦ ਆਊਗਾ ਕਿ ਇਹਨੂੰ ਹਰਾ ਕੇ ਵੀ ਹਾਈ।
ਬੰਦਾ ਅੱਗੇ ਹੋਏ। ਕਿੱਥੇ ਦਾ ਸੀ ਗੋਰਾ ਉਹ?
ਰਸ਼ੀਆ ਦਾ ਸੀਗਾ ਜੀ, ਹਾਂਜੀ।
ਤੇ ਹੁਣ ਜ- ਲਗਾਤਾਰ ਫੋਨ ਆ ਰਹੇ, ਮੈਸੇਜ ਆ ਰਹੇ, ਇੰਟਰਵਿਊ ਚੱਲ ਰਹੀਆਂ ਨੇ, ਤਾਂ ਇਹ ਚੀਜ਼ ਨੂੰ ਬੰਦਾ, ਕਿਉਂਕਿ ਜਿਸ ਤਰੀਕੇ ਸੋਸ਼ਲ ਮੀਡੀਆ ਚੱਲ ਰਿਹਾ ਸਾਰਾ ਕੁਝ, ਕਿ ਉਹ ਪਰਿਵਾਰ ਨੂੰ, ਇਲਾਕੇ ਨੂੰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ? ਲਗਾਤਾਰ ਮੈਂ ਦੇਖ ਰਿਹਾ ਸੀ, ਅਸੀਂ ਬਾਜ਼ਾਰ ਤੋਂ ਨਿਕਲੇ ਆ ਰਹੇ ਸੀ ਕਿ ਇੱਕ ਬੰਦੇ ਨੂੰ ਪੁੱਛਿਆ ਮੈਂ ਜੁਝਾਰ ਸਿੰਘ ਦਾ ਘਰ, ਕਹਿੰਦਾ ਬਾਈ ਜੀ ਕਿਤੇ ਨਹੀਂ ਜਾਣ ਦੀ ਲੋੜ, ਗਰਾਊਂਡ ਜਾਓ, ਉੱਥੇ ਮਿਲੇਗਾ ਤੁਹਾਨੂੰ।
ਅੱਛਾ ਜੀ, ਹਾਂਜੀ। ਅਸਲ 'ਚ ਨਹੀਂ, ਅ, ਦੇਖੋ ਜੰਮਪਲ ਆ ਜੀ ਇੱਥੇ ਦੇ, ਪਿੰਡ ਵਾਲਿਆਂ ਨੂੰ ਤਾਂ ਮਾਣ ਹੁੰਦਾ ਹੀ ਹੈ ਨਾ ਜੀ। ਮਾਪੇ ਹੁੰਦੇ ਆ ਵੀ ਬਹੁਤ ਮਾਣ ਕਰਦੇ ਨੇ ਜੀ ਸਾਰੇ, ਅਤੇ ਹਮੇਸ਼ਾ ਹੀ ਕਰਦੇ ਰਹੇ ਆ। ਜਦੋਂ ਵੀ ਮੈਂ ਕਿਤੇ ਵੀ ਕੋਈ ਅਚੀਵਮੈਂਟ ਪ੍ਰਾਪਤ ਕੀਤੀ ਹੈ ਤਾਂ ਮੈਨੂੰ ਬਹੁਤ ਸਹਿਯੋਗ ਮਿਲਿਆ ਆਪਣੇ ਇਲਾਕੇ ਦਾ ਪੂਰੇ ਦਾ।
ਤੁਹਾਡੇ ਪਰਿਵਾਰ ਦਾ, ਬਾਪੂ ਜੀ ਦੱਸ ਰਹੇ ਸੀ ਕਿ ਪ੍ਰਵਿੰਦਰ ਦੁਮਛੇੜੀ ਜੋ ਕਿ ਨਾਮੀ ਪਹਿਲਵਾਨ ਹੋਏ ਨੇ, ਉਹਨਾਂ ਨੇ ਹਿੰਦ ਕੇਸਰੀ, ਪੰਜਾਬ ਕੇਸਰੀ ਸਾਰੇ ਖਿਤਾਬ ਜਿੱਤੇ ਹੋਏ ਨੇ, ਉਹਨਾਂ ਨਾਲ ਕਿਸ ਤਰੀਕੇ ਦਾ ਰਿਸ਼ਤਾ ਜਾਂ ਉਹਨਾਂ ਨਾਲ ਕਿਵੇਂ ਤੁਸੀਂ ਭਲਵਾਨੀ ਦੇ ਕਿਹੜੇ ਕਿਹੜੇ ਗੁ- ਗੁਰ ਸਿੱਖੇ ਨੇ ਜਿਹੜੇ ਉਹਨਾਂ ਕੋਲ ਮਿਲ ਕੇ ਤੁਸੀਂ?
ਅ, ਗੱਲ ਤਾਂ ਜੀ, ਅ, ਜਦੋਂ ਅਸੀਂ ਛੋਟੇ ਸੀਗੇ, ਮੇਰੇ ਫਾਦਰ ਸਾਹਿਬ ਉਹਨਾਂ ਦਾ ਪਰਮਿੰਦਰ ਡੁਮਛੜੀ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ, ਦੋਸਤ ਬਹੁਤ ਜ਼ਿਆਦਾ, ਘਰ ਵਾਲਾ ਸਿਸਟਮ ਸੀ ਸਾਡੇ, ਅਤੇ ਉਹ ਸਾਡੇ ਘਰੇ ਆਉਂਦੇ ਜਾਂਦੇ ਰਹੇ ਆ ਅਤੇ ਬਚਪਨ ਤੋਂ ਹੀ ਉਹਨਾਂ ਨੂੰ ਦੇਖ ਦੇਖ ਕੇ ਮੋਟੀਵੇਟ ਹੋਏ ਸੀਗੇ। ਉਹਨਾਂ ਨੂੰ ਦੇਖ ਦੇਖ ਕੇ ਹੀ ਫਿਰ ਜਦੋਂ ਘਰ ਬਾਪੂ ਜੀ ਨੇ ਭਲਵਾਨੀ 'ਚ ਪਾਏ ਤਾਂ ਸਾਡਾ ਮੋਟੀਵੇਟ ਜਿਹੜੇ ਸਾਡਾ ਰੋਲ ਮਾਡਲ ਸੀ ਉਹ ਪਰਮਿੰਦਰ ਡੁਮਛੜੀ ਜੀ ਨੇ, ਅਤੇ ਇੱਕ ਸਰਵਰ ਮੋਹਾਲੀ ਹੋਇਆ ਜੀ ਭਲਵਾਨ, ਅਤੇ ਇੱਕ ਉਹ ਮੇਰਾ ਰੋਲ ਮਾਡਲ ਹੈ।
ਹਾਂਜੀ
ਇਹਨਾਂ ਦੋਨਾਂ ਨੂੰ ਦੇਖ ਕੇ ਮੈਂ ਭਲਵਾਨੀ ਦੇ ਵਿੱਚ ਜੋ ਵੀ ਕੀਤਾ, ਇਹਨਾਂ ਨੂੰ ਦੇਖ ਕੇ ਕੀਤਾ।
ਹੁਣ ਜਿਹੜੀ ਸੱਟ ਲੱਗ ਗਈ ਉਹਦੇ ਕਰਕੇ ਥੋੜਾ ਭਲਵਾਨੀ ਪਿੱਛੇ ਹਟਣਾ ਪਿਆ, ਨਹੀਂ ਤਾਂ ਤੁਸੀਂ ਮੇਰੇ ਖਿਆਲ ਉਹਨਾਂ ਤੋਂ ਵੀ ਵੱਡਾ ਨਾਮ ਤੁਹਾਡਾ ਹੋ ਜਾਣਾ ਸੀ।
ਨਹੀਂ ਚਲੋ, ਅ, ਵਾਹਿਗੁਰੂ ਕਿਰਪਾ ਕਰੂਗਾ ਜੀ, ਦੁਬਾਰਾ ਫੇਰ ਭਲਵਾਨੀ ਕਰਨੀ ਹੈ ਜੀ। ਮੈਂ ਲਿਗਾਮੈਂਟ ਦਾ ਆਪਰੇਸ਼ਨ ਹੋਣ ਵਾਲਾ ਸੀਗਾ ਮੇਰਾ, ਉਹ ਸਮਾਂ ਨਹੀਂ ਸੀ ਲੱਗ ਰਿਹਾ, ਪਰ ਮੈਂ ਹੁਣ ਛੇ ਕੁ ਮਹੀਨੇ ਪਹਿਲਾਂ ਕਰਵਾ ਚੁੱਕਿਆ ਅਤੇ ਹੁਣ ਵਾਹਿਗੁਰੂ ਕਿਰਪਾ ਕਰੂ, ਅ, ਇੱਕ ਵਾਰ ਇੱਧਰ ਪਾਵਰ ਸਲੈਪ ਵਾਲਾ ਸਿਸਟਮ ਨਿਬੇੜ ਲਵਾਂ, ਫਿਰ ਇੱਕ ਵਾਰ ਤੁਹਾਨੂੰ ਭਲਵਾਨੀ 'ਚ ਵੀ ਦੁਬਾਰਾ ਆ ਕੇ ਧੱਕ ਪਾ ਕੇ।
ਤੁਹਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਦੇਖਣ ਵਾਲੇ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਅੱਜ ਸਾਡੇ ਇੰਟਰਵਿਊ ਰਾਹੀਂ? ਕਿਉਂਕਿ ਬਹੁਤ ਲੋਕ ਸਾਨੂੰ ਵੀ ਕਾਲ ਆ ਰਹੀਆਂ ਨੇ, ਜਦੋਂ ਵੀ ਅਸੀਂ ਵੀ ਪਹਿਲਾਂ ਤੁਹਾਡੀ ਖਬਰ ਪਾਤੀ ਜਿਹੜੀ ਤੁਸੀਂ ਪਹਿਲਾਂ ਇੰਟਰਵਿਊ ਪਾਈ ਹੈ, ਤਾਂ ਉਹ ਬਹੁਤ ਫੋਨ ਆ ਰਹੇ ਨੇ ਕਿੱਥੇ ਦਾ ਨੌਜਵਾਨ ਹੈ ਤੇ ਕਿਵੇਂ ਉਹਨਾਂ ਦੀ ਰੂਬਰੂ ਕਰਾਇਆ ਸਾਨੂੰ, ਤਾਂ ਕੀ ਕਹੋਗੇ ਆਪਣੇ ਚਾਹਣ ਵਾਲਿਆਂ ਨੂੰ?
ਮੈਂ ਸਾਰਿਆਂ ਨੂੰ, ਅ, ਦੇਸ਼ ਵਿਦੇਸ਼ 'ਚ ਬੈਠੇ ਪੰਜਾਬੀਆਂ ਨੂੰ ਅਤੇ ਭਾਰਤ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ। ਮੇਰਾ ਟਾਈਗਰ ਸਿੰਘ ਐਮ ਐਮ ਏ ਜਿਹੜਾ ਸੋਸ਼ਲ ਮੀਡੀਆ ਪੇਜ ਹੈ, ਇੰਸਟਾਗ੍ਰਾਮ ਪੇਜ ਹੈ, ਜਾਂ ਮੇਰਾ ਅ, ਜੁਝਾਰ ਸਿੰਘ ਟਾਈਗਰ ਦੇ ਨਾਮ ਤੋਂ ਮੇਰੀ YouTube ਦੇ ਉੱਪਰ ਇੱਕ ਚੈਨਲ ਹੈ ਮੇਰਾ ਬਣਾਇਆ ਹੁਣੇ ਮੈਂ ਥੋੜ੍ਹੇ ਟਾਈਮ ਪਹਿਲਾਂ, ਉਹਨੂੰ ਵੱਧ ਤੋਂ ਵੱਧ ਫੋਲੋ ਕਰੋ ਅਤੇ ਸਬਸਕ੍ਰਾਈਬ ਕਰੋ ਤਾਂ ਜੋ ਮੈਨੂੰ ਵੀ ਹੌਸਲਾ ਮਿਲੇ, ਹੈ ਨਾ, ਅਤੇ ਵੱਧ ਤੋਂ ਵੱਧ ਸਹਿਯੋਗ ਕਰੋ ਕਿ
ਪਰਿਵਾਰ ਦਾ ਸਹਿਯੋਗ ਜੁਝਾਰ ਕਿਵੇਂ ਮਿਲਦਾ? ਪ- ਪਰਿਵਾਰ ਦਾ ਕਿੰਨਾ ਸਹਿਯੋਗ ਮਿਲਿਆ? ਮੈਂ ਘਰ ਵੀ ਜਾ ਕੇ ਆਇਆ ਤੁਹਾਡਾ, ਕਿ ਬਹੁਤਾ ਕੋਈ ਅ, ਤਿੰਨ ਮੰਜ਼ਿਲ ਕੋਠੀ ਤਾਂ ਨਹੀਂ ਪਾਈ, ਛੋਟੇ ਘਰ ਤੋਂ ਉੱਠ ਕੇ ਅੱਜ ਵੱਡੇ ਨਾਮ ਤੁਸੀਂ ਨਾਮ ਨਾਲ ਖੱਟ ਰਹੇ ਹੋ, ਤਾਂ ਘਰ ਦਾ ਕਿੰਨਾ ਕੁ ਸਹਿਯੋਗ ਮਿਲਦਾ ਸੀ? ਪੈਸੇ ਦੀ ਕਿੰਨੀ ਕੁ ਨੀਡ ਹੁੰਦੀ ਸੀ? ਕਿੰਨਾ ਕੁ ਮੁਸ਼ਕਲ ਹੋਇਆ ਇਸ ਚੀਜ਼ ਦੇ ਵਿੱਚ? ਕਾਫੀ ਲੋੜ ਪੈਂਦੀ, ਖੁਰਾਕ ਦੀ ਬਹੁਤ ਲੋੜ ਪੈਂਦੀ ਹੈ, ਤਾਂ ਕਿੰਨਾ ਕੁ ਸਹਿਯੋਗ ਕਿਸ ਦਾ?
ਅਤੇ ਸਭ ਤੋਂ ਵੱਧ ਪਰਿਵਾਰ ਦੇ ਵਿੱਚ ਮਾਂ ਪਿਓ ਦਾ ਸਭ ਤੋਂ ਪਹਿਲਾਂ ਸਹਿਯੋਗ ਹੈ, ਜਿਨ੍ਹਾਂ ਨੇ ਕਿ ਜਦੋਂ ਸਾਨੂੰ ਭਲਵਾਨੀ 'ਚ ਪਾਤਾ ਅਤੇ ਕਦੇ ਸਾਨੂੰ ਕਦੇ ਖੁਰਾਕ ਦੀ ਕਮੀ ਨਹੀਂ ਆਉਣ ਦਿੱਤੀ ਸਾਡੇ ਬਾਪੂ ਜੀ ਨੇ, ਸਰਦਾਰ ਬਲਵਿੰਦਰ ਸਿੰਘ ਸੰਗਤ ਜੀ ਨੇ। ਮਾਤਾ ਮਨਜੀਤ ਕੌਰ ਸਾਨੂੰ ਤੜਕੇ ਤਿੰਨ ਵਜੇ ਠਾਲ ਕੇ ਗਰਾਊਂਡ ਭੇਜ ਦਿੰਦੀ ਸੀ। ਉਹਨਾਂ ਦੇ ਹੀ ਲਾਇਆ ਹੋਇਆ ਬੂਟਾ। ਫਿਰ ਅੱਗੇ ਵਿਆਹ ਵੀ ਹੋ ਗਿਆ ਮੇਰਾ, ਮੈਰਿਡ ਮੈਰਿਡ ਹੈ ਜੀ ਮੈਂ। ਅੱਗੇ ਵਾਈਫ ਤੋਂ ਵੀ ਸਪੋਰਟ ਬਹੁਤ ਮਿਲਦੀ ਹੈ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹੈ, ਕਿ ਪਰਿਵਾਰ ਵੱਲੋਂ ਪੂਰੀ ਸਪੋਰਟ ਹੈ ਜੀ। ਕੋਈ ਇਹ ਨਹੀਂ ਹੈਗਾ ਵੀ ਵੀ ਕੋਈ ਉਹ ਕਹਿੰਦੇ ਹੁਣ ਵੀ ਇਹ ਕੰਮ ਨਹੀਂ ਕਰਨੇ, ਹੈ ਨਾ। ਉਹਨਾਂ ਨੂੰ ਮੇਰੇ 'ਤੇ ਯਕੀਨ ਹੈ।
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਬਾਈ ਜੀ, ਬਹੁਤ ਮੁਬਾਰਕਾਂ ਫਿਰ ਤੁਹਾਨੂੰ ਸਾਡੇ ਵੱਲੋਂ ਵੀ, ਸਾਡੇ ਦੇਖਣ ਵਾਲੇ ਜਿਹੜੇ ਅ, ਚਾਹਵਾਨ ਨੇ ਜਿਹੜੇ, ਤਾਂ ਉਹਨਾਂ ਵੱਲੋਂ ਵੀ ਬਹੁਤ ਮੁਬਾਰਕ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਬਿਲਕੁਲ, ਦੇਖੋ ਕਿ ਇਹ ਸਨ ਜੁਝਾਰ ਸਿੰਘ ਜਿਨ੍ਹਾਂ ਨੇ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ। ਤਾਂ ਉਹ ਗੇਮ, ਜਿਸ ਗੇਮ ਦਾ ਨਾਮ ਸੁਣ ਕੇ ਮੈਂ ਡਰ ਜਾਂਦਾ, ਜਿਸ ਤਰੀਕੇ ਨਾਲ ਅੱਗੇ ਗੋਰਾ ਸੀ, ਗੋਰੇ ਦਾ ਵਜਨ ਜੁਝਾਰ ਸਿੰਘ ਤੋਂ ਜ਼ਿਆਦਾ ਸੀ, ਥੱਪੜ ਵੀ ਜਿਹੜਾ ਉਸ ਦਾ ਵੱਡਾ ਹੋਵੇਗਾ। ਪਰ ਦੱਸ ਦਿੰਦੇ ਹਾਂ ਕਿ ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ ਚਮਕੌਰ ਸਾਹਿਬ, ਜਿੱਥੇ ਕਿ ਜੰਗਾਂ ਹੋਈਆਂ ਨੇ। ਪਰ ਜੁਝਾਰ ਸਿੰਘ ਵੱਲੋਂ ਦੱਸਿਆ ਗਿਆ ਕਿ ਇੱਕਦਮ ਵੀ ਮੈਨੂੰ ਕੋਈ ਡਰ ਨਹੀਂ ਲੱਗਿਆ, ਕੋਈ ਮਨ ਦੇ ਸ਼ਿਕਵਾ ਨਹੀਂ ਸੀ, ਕੋਈ ਮਨ ਦੇ ਉੱਤੇ ਕੋਈ ਟੈਨਸ਼ਨ ਨਹੀਂ ਸੀ, ਕਿਉਂਕਿ ਗੁਰੂਆਂ ਦੀ ਗੁੜ੍ਹਤੀ ਹੈ, ਦੂਜੇ ਪਾਸੇ ਮਾਂ-ਬਾਪ ਦੀ ਸਪੋਰਟ ਹੈ, ਪੰਜਾਬ ਦਾ ਜੰਮਪਲ ਹੈ, ਪੰਜਾਬ ਦੀ ਧਰਤੀ ਦਾ, ਚਮਕੌਰ ਸਾਹਿਬ ਧਰਤੀ ਦਾ ਪਾਣੀ ਪੀ ਕੇ, ਇੱਥੋਂ ਦਾ ਦਾਣਾ ਪਾਣੀ ਖਾ ਕੇ ਵੱਡਾ ਹੋਇਆ ਹੈ। ਤਾਂ ਇਹਨਾਂ ਵੱਲੋਂ ਅੱਗੇ ਵੀ ਹੁਣ ਪਲੰਘਾਂ ਪੁੱਟੀਆਂ ਜਾਣਗੀਆਂ। ਤਾਂ ਜਿੰਨੇ ਵੀ ਸਾਡੇ ਦੇਖਣ ਵਾਲੇ ਨੇ, ਅਸੀਂ ਵੀ ਅਪੀਲ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਇਸ ਤਰੀਕੇ ਦੀਆਂ ਗੇਮਾਂ ਵਿੱਚ ਜ਼ਰੂਰ ਲੈ ਕੇ ਆਓ, ਤਾਂ ਕਿ ਤੁਹਾਡਾ ਵੀ ਨਾਮ ਰੋਸ਼ਨ ਹੋਵੇ, ਤੁਹਾਡੇ ਦੇਸ਼ ਦਾ ਨਾਮ ਵੀ ਰੋਸ਼ਨ ਹੋਵੇ। ਤੇ ਪਹਿਲਾ ਸਿੱਖ ਸਰਦਾਰ ਹੈ ਜੋ ਕਿ ਭਾਰਤ ਦਾ ਨਾਮ ਰੋਸ਼ਨ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਕਰਕੇ ਆਇਆ ਹੈ। ਤੁਹਾਡੇ ਨਾਲ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਜੀ।